ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਰਾਤ ਨੂੰ ਬਿਸਤਰ ਤੇ ਲੰਮੇ ਪੈ ਜਾਂਦੇ ਹੋ, ਉਸ ਵੇਲੇ ਜੇਕਰ ਤੁਸੀਂ ਪਰਮਾਤਮਾ ਜੀ ਦੇ ਨਾਲ ਇਹ 5 ਗੱਲਾਂ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਦੇ ਲਈ ਕਿਵੇਂ ਇਹ ਚਮਤਕਾਰ ਹੀ ਸਾਬਿਤ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ ਤੇ ਜੋ ਵੀ ਅਰਦਾਸ ਤੁਸੀਂ ਪਰਮਾਤਮਾ ਜੀ ਦੇ ਅੱਗੇ ਕਰੋਗੇ, ਉਹ ਤੁਹਾਡੀ ਅਰਦਾਸ ਜਿਹੜੀ ਹੈ ਪ੍ਰਵਾਨ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ, ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਨਾਲ ਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਸਾਧ ਸੰਗਤ ਜੀ, ਇਸ ਜਾਣਕਾਰੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾ ਕੇ ਵੇਖ ਲੈਣਾ। ਭਾਵੇਂ ਤੁਸੀਂ ਕੁਝ ਦਿਨ ਕਰਕੇ ਹੀ ਵੇਖ ਲਓ, ਜਾਂ 7 ਦਿਨ ਕਰਕੇ ਵੇਖ ਲਓ, ਜਾਂ 21 ਦਿਨ ਕਰਕੇ ਵੇਖ ਲਓ, ਪਰ ਕਰਕੇ ਜ਼ਰੂਰ ਵੇਖਣਾ। ਸਾਨੂੰ ਬਹੁਤ ਜ਼ਿਆਦਾ ਇਸ ਦੇ ਨਾਲ ਫਾਇਦਾ ਹੋ ਜਾਵੇਗਾ। ਆਪਣੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ 5-7 ਮਿੰਟ ਗੱਲਾਂ ਪਰਮਾਤਮਾ ਦੇ ਨਾਲ ਤੁਸੀਂ ਜ਼ਰੂਰ ਕਰਨੀਆਂ ਹਨ। ਕੁਝ ਗੱਲਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਕਰਨੀਆਂ ਤਾਂ ਵੇਖਣਾ, ਅਗਲਾ ਆਉਣ ਵਾਲਾ ਸਮਾਂ ਜਿਹੜਾ ਤੁਹਾਡਾ ਹੋਵੇਗਾ ਉਹ ਬੜਾ ਹੀ ਸੋਹਣਾ ਹੋ ਜਾਵੇਗਾ ਤੇ ਬੀਤੇਗਾ ਵੀ ਬੜਾ ਵਧੀਆ, ਚਿੰਤਾ ਮੁਕਤ ਵੀ ਹੋ ਜਾਵੇਗਾ। ਜੋ ਵੀ ਆਪਾਂ ਕੰਮ ਧੰਦੇ ਕਰਨੇ ਹਨ, ਸਾਨੂੰ ਸਾਡੇ ਕੰਮਾਂ ਧੰਦਿਆਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬਰਕਤ ਪੈ ਜਾਵੇਗੀ। ਸਾਡੇ ਦਿਨ ਦੀ ਸ਼ੁਰੂਆਤ ਅਗਲੇ ਦੀ ਬਹੁਤ ਹੀ ਵਧੀਆ ਹੋ ਜਾਵੇਗੀ। ਜੇਕਰ ਦਿਨ ਦੀ ਸ਼ੁਰੂਆਤ ਵਧੀਆ ਹੋਈ ਤਾਂ ਫਿਰ ਅਗਲਾ ਦਿਨ ਪੂਰਾ ਹੀ ਵਧੀਆ ਹੀ ਗੁਜ਼ਰੇਗਾ, ਕਿਉਂਕਿ ਦਿਨ ਦੀ ਸ਼ੁਰੂਆਤ ਹੀ ਸਾਡੇ ਪੂਰੇ ਦਿਨ ਨੂੰ ਤੈਅ ਕਰ ਦਿੰਦੀ ਹੈ ਕਿ ਇਹ ਕਿਸ ਤਰ੍ਹਾਂ ਦਾ ਸਮਾਂ ਸਾਡੇ ਨਾਲ ਗੁਜ਼ਰੇਗਾ। ਤੇ ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਪੂਰਾ ਦਿਨ ਸੋਹਣਾ ਹੀ ਬੀਤੇ, ਸਭ ਤੋਂ ਪਹਿਲਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਰਾਤ ਨੂੰ ਸਾਡੇ ਵੱਲੋਂ ਜਪਿਆ ਹੋਇਆ ਨਾਮ ਜਾਂ ਕੀਤੀਆਂ ਹੋਈਆਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਇਹ ਗੱਲਾਂ ਉਹ ਫੁੱਲ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗ ਜਾਂਦੇ ਹਨ। ਇਹ ਕੰਮ ਆਪਾਂ ਜ਼ਰੂਰ ਕਰਨਾ ਹੈ। ਤਾਂ ਆਓ ਜੀ, ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ ਜੀ ਇਹ ਕਿਹੜੀਆਂ ਗੱਲਾਂ ਹਨ ਜੋ ਅਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਕਰਕੇ ਹੀ ਸੌਣੀਆਂ ਹਨ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਮਨ ਦੇ ਉੱਤੇ ਜੇਕਰ ਕੋਈ ਵੀ ਬੋਝ ਹੈ, ਕੋਈ ਵੀ ਚਿੰਤਾ ਹੈ ਦਿਨ ਭਰ ਦੀ, ਕਿਸੇ ਵੀ ਪ੍ਰਕਾਰ ਦਾ ਫਿਕਰ ਹੈ, ਉਹ ਆਪਣੇ ਪਰਮਾਤਮਾ ਜੀ ਦੇ ਨਾਲ ਜ਼ਰੂਰ ਸਾਂਝਾ ਕਰੋ। ਕਦੇ ਵੀ ਫਿਕਰ, ਚਿੰਤਾਵਾਂ, ਪਰੇਸ਼ਾਨੀਆਂ ਲੈ ਕੇ ਨਹੀਂ ਸੌਣੀਆਂ ਚਾਹੀਦੀਆਂ।
ਕਿਉਂਕਿ ਇਹ ਗੱਲ ਸਾਨੂੰ ਵਾਰ-ਵਾਰ ਸਮਝਾਈ ਜਾਂਦੀ ਹੈ। ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ, ਵਿਦਵਾਨ, ਡਾਕਟਰ ਸਭ ਇਹੀ ਗੱਲ ਸਮਝਾਉਂਦੇ ਹਨ ਕਿ ਜੋ ਚੀਜ਼ਾਂ ਅਸੀਂ ਰਾਤ ਨੂੰ ਵੇਖਦੇ ਵੇਖਦੇ ਸੌਂਦੇ ਹਾਂ ਜਾਂ ਸੋਚਦੇ ਸੋਚਦੇ ਸੌਂਦੇ ਹਾਂ, ਤਾਂ ਉਹੀ ਗੱਲਾਂ ਫਿਰ ਦ੍ਰਿਸ਼ ਬਣ ਕੇ ਸਾਡੇ ਰਾਤ ਦੇ ਸੁਪਨਿਆਂ ਵਿੱਚ ਆ ਜਾਂਦੀਆਂ ਹਨ, ਕਿਉਂਕਿ ਇਹ ਸਾਰੇ ਹੀ ਫੁਰਨੇ ਸਾਰੀ ਹੀ ਰਾਤ ਸਾਡੇ ਮਨ ਦੇ ਅੰਦਰ ਚੱਲਦੇ ਹੀ ਰਹਿੰਦੇ ਹਨ। ਸਵੇਰੇ ਉੱਠਦਿਆਂ ਸਾਰ ਵੀ ਉਹੀ ਦ੍ਰਿਸ਼, ਉਹੀ ਫੁਰਨੇ ਤੇ ਉਹੀ ਵਿਚਾਰ ਫਿਰ ਤੋਂ ਸਾਡੇ ਮਨ ਦੇ ਅੰਦਰ ਚੱਲਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਸਰੀਰ ਰਾਤ ਨੂੰ ਤਾਂ ਸੌਂ ਗਿਆ ਸੀ, ਪਰ ਸਾਡਾ ਜਿਹੜਾ ਮਨ ਸੀ, ਚਿੱਤ ਸੀ, ਉਹ ਨਹੀਂ ਸੀ ਸੁੱਤਾ। ਉਹਦੇ ਵਿੱਚ ਤਾਂ ਸਾਰੀ ਜਾਣਕਾਰੀ ਉਂਝ ਹੀ ਚੱਲਦੀ ਰਹੀ ਜੋ ਆਪਾਂ ਰਾਤ ਨੂੰ ਸੌਣ ਲੱਗਿਆਂ ਉਸ ਨੂੰ ਦਿੱਤੀ ਸੀ। ਤੇ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਸੌਣ ਦਾ ਇਹ ਵੇਲਾ ਜ਼ਰੂਰ ਸੰਭਾਲਣਾ ਹੈ। ਕੋਸ਼ਿਸ਼ ਕਰਨੀ ਹੈ ਕਿ ਸੌਣ ਤੋਂ ਅੱਧਾ ਕੁ ਘੰਟਾ ਪਹਿਲਾਂ ਅਸੀਂ ਆਪਣਾ ਟੀਵੀ, ਮੋਬਾਈਲ ਬੰਦ ਕਰਕੇ ਇੱਕ ਸਾਈਡ ਤੇ ਰੱਖ ਦਈਏ। ਜੇ ਮਨ ਤੇ ਕੋਈ ਵੀ ਬੋਝ ਹੈ, ਚਿੰਤਾ ਹੈ, ਫਿਕਰ ਹੈ ਜਾਂ ਕਿਸੇ ਦੇ ਨਾਲ ਕੋਈ ਗੱਲ ਅਸੀਂ ਸਾਂਝੀ ਨਹੀਂ ਕਰ ਪਾ ਰਹੇ ਜਾਂ ਸਾਨੂੰ ਲੱਗਦਾ ਹੈ ਕਿ ਕਿਸੇ ਮਨੁੱਖ ਦੇ ਨਾਲ ਸਾਂਝੀ ਅਸੀਂ ਕਰ ਹੀ ਨਹੀਂ ਸਕਦੇ, ਤਾਂ ਫਿਰ ਉਹ ਚਿੰਤਾ ਫਿਕਰ ਪਰਮਾਤਮਾ ਜੀ ਦੇ ਨਾਲ ਸਾਂਝਾ ਕਰ ਲੈਣਾ, ਪਰ ਆਪਣੇ ਮਨ ਦੇ ਉੱਤੇ ਉਸ ਗੱਲ ਨੂੰ ਹਾਵੀ ਨਹੀਂ ਰਹਿਣ ਦੇਣਾ। ਉਸ ਫਿਕਰ ਬਾਰੇ, ਉਸ ਚਿੰਤਾ ਬਾਰੇ, ਉਸ ਬੋਝ ਦੇ ਬਾਰੇ ਸੋਚਦੇ ਸੋਚਦੇ ਸੌਣਾ ਹੀ ਨਹੀਂ। ਅੱਜ ਤੁਹਾਡਾ ਦਿਨ ਤਾਂ ਬਰਬਾਦ ਹੋਇਆ ਹੈ, ਕੱਲ੍ਹ ਆਉਣ ਵਾਲਾ ਸਮਾਂ ਨਾ ਬਰਬਾਦ ਹੋ ਜਾਵੇ। ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਦੇ ਰੂਪ ਦੇ ਵਿੱਚ ਇਹ ਆਪਣੀ ਫਿਕਰ ਤੇ ਚਿੰਤਾ ਜਿਹੜੀ ਹੈ ਪਰਮਾਤਮਾ ਜੀ ਨੂੰ ਦੱਸ ਕੇ ਅਰਦਾਸ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ, ਮੈਨੂੰ ਆਪਣੀ ਜ਼ਿੰਦਗੀ ਨੂੰ ਸਹੀ ਕਰਨ ਦਾ ਕੋਈ ਵੀ ਰਸਤਾ ਦਿਖਾਈ ਨਹੀਂ ਦੇ ਰਿਹਾ, ਮੈਨੂੰ ਨਹੀਂ ਪਤਾ ਕਿ ਮੈਂ ਇਸ ਮੁਸੀਬਤ ਦੇ ਵਿੱਚੋਂ ਕਿਵੇਂ ਬਾਹਰ ਆਉਣਾ ਹੈ, ਆਹ ਫਲਾਣਾ ਕੰਮ ਕਿਵੇਂ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਜਾਣੀ ਜਾਣ ਹੋ, ਪਾਲਣਹਾਰ ਹੋ, ਮੇਰੇ ਸਾਰੇ ਕੰਮਕਾਰ ਤਾਂ ਤੁਸੀਂ ਹੀ ਸਵਾਰਨੇ ਹਨ ਤੇ ਅੱਗੇ ਵੀ ਤੁਸੀਂ ਹੀ ਸਵਾਰਦੇ ਰਹੇ ਹੋ। ਇਸ ਕਰਕੇ ਮੈਂ ਸਾਰੀ ਰਾਤ ਚਿੰਤਾ ਫਿਕਰ ਦੇ ਵਿੱਚ ਲੱਗਾ ਰਹਾਂਗਾ। ਇਸ ਲਈ ਮੈਂ ਤੁਹਾਡੇ ਅੱਗੇ ਬੇਨਤੀ ਦੇ ਰੂਪ ਵਿੱਚ ਅਰਦਾਸ ਕਰਦਾ ਹਾਂ ਜੀ, ਤੁਸੀਂ ਪ੍ਰਵਾਨ ਕਰ ਲੈਣਾ, ਆਪਣਾ ਬੱਚਾ ਸਮਝ ਕੇ ਕੀਤੀਆਂ ਹੋਈਆਂ ਗਲਤੀਆਂ ਦੀ ਮਾਫੀ ਦੇ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰਾ ਇਹ ਕੰਮ ਤੁਸੀਂ ਕਰ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੀ ਇਹ ਮੁਸੀਬਤ, ਇਹ ਚਿੰਤਾ ਦੇ ਵਿੱਚੋਂ ਮੈਨੂੰ ਤੁਸੀਂ ਹੀ ਬਾਹਰ ਕੱਢ ਸਕਦੇ ਹੋ। ਮਤਲਬ ਕਿ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਨਾ ਚਾਹੁੰਦੇ ਹੋ, ਉਸੇ ਹੀ ਤਰੀਕੇ ਦੇ ਨਾਲ ਅਰਦਾਸ ਬੇਨਤੀ ਤੁਸੀਂ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਨਾਮ ਜਪੋ ਜਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰ ਲਓ। ਗੁਰੂ ਗੁਰੂ ਕਰਦਿਆਂ ਹੀ ਸੌਣਾ ਹੈ, ਕਿਉਂਕਿ ਜੇ ਗੁਰੂ ਗੁਰੂ ਕਰਦਿਆਂ ਸੌਵਾਂਗੇ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਹੀ ਉੱਠਾਂਗੇ। ਸਾਰੀ ਰਾਤ ਹੀ ਗੁਰੂ ਗੁਰੂ ਸਾਡੇ ਮਨ ਦੇ ਵਿੱਚ ਚੱਲਦਾ ਹੀ ਰਹੇਗਾ।
ਭਾਵ ਕਿ ਜੋ ਵੀ ਸ਼ਬਦ, ਜਾਪ ਜਾਂ ਗੁਰਬਾਣੀ ਦਾ ਪਾਠ ਅਸੀਂ ਰਾਤ ਨੂੰ ਕਰਦੇ ਕਰਦੇ ਸੌਂਦੇ ਹਾਂ, ਉਹੀ ਪਾਠ, ਉਹੀ ਸ਼ਬਦ ਜਾਪ ਸਾਰੀ ਰਾਤ ਸਾਡੇ ਮਨ ਦੇ ਅੰਦਰ ਚੱਲੇਗਾ। ਫਿਰ ਸਵੇਰੇ ਉੱਠਦਿਆਂ ਸਾਰ ਵੀ ਆਪਣੇ ਆਪ ਉਹੀ ਸ਼ਬਦ ਸਾਡੇ ਮਨ ਦੇ ਅੰਦਰ ਚੱਲਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਸਾਡੇ ਅਗਲੇ ਦਿਨ ਦੀ ਸ਼ੁਰੂਆਤ ਵੀ ਜਿਹੜੀ ਹੈ ਵਧੀਆ ਹੋ ਜਾਵੇਗੀ। ਉੱਠਦਿਆਂ ਸਾਰ ਤੋਂ ਹੀ ਅਸੀਂ ਆਪਣੇ ਗੁਰੂ ਚਰਨਾਂ ਦੇ ਨਾਲ ਜੁੜ ਜਾਵਾਂਗੇ। ਜੇ ਸਵੇਰੇ ਉੱਠਦਿਆਂ ਸਾਰ ਗੁਰੂ ਚਰਨਾਂ ਨਾਲ ਜੁੜ ਗਏ ਤਾਂ ਫਿਰ ਸਾਡਾ ਮਨ ਸਾਰਾ ਹੀ ਦਿਨ ਖਿੜਿਆ ਖਿੜਿਆ, ਖੁਸ਼-ਖੁਸ਼ ਰਹੇਗਾ, ਚੜ੍ਹਦੀ ਕਲਾ ਦੇ ਨਾਲ ਭਰਪੂਰ ਹੋ ਜਾਵੇਗਾ। ਇਹਦੇ ਅੰਦਰ ਉਦਾਸੀ, ਪਰੇਸ਼ਾਨੀ ਤੇ ਚਿੰਤਾ ਬਿਲਕੁਲ ਵੀ ਨਹੀਂ ਹੋਵੇਗੀ। ਪਰ ਜੇ ਚਿੰਤਾਵਾਂ ਬਾਰੇ ਸੋਚਦੇ ਸੁੱਤੇ ਹੋ ਤਾਂ ਚਿੰਤਾਵਾਂ ਉੱਠਦਿਆਂ ਸਾਰ ਵੀ ਤੁਹਾਡਾ ਪੱਲਾ ਮਾਪ ਲੈਣਗੀਆਂ। ਫਿਰ ਅਗਲੇ ਪੂਰੇ ਹੀ ਦਿਨ ਦੇ ਵਿੱਚ ਸਾਨੂੰ ਚਿੰਤਾਗ੍ਰਸਤ ਹੀ ਰੱਖਣਗੀਆਂ। ਇਸ ਕਰਕੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਕੇ ਹੀ ਸੌਣਾ ਚਾਹੀਦਾ ਹੈ, ਤਾਂ ਜੋ ਸ਼ਬਦ ਦਾ ਜਾਪ ਤੁਹਾਨੂੰ ਕੰਠ ਜੋ ਹੋ ਜਾਵੇ। ਸ਼ਬਦ ਜਾਪ ਕਰ ਲਓ, ਵਾਹਿਗੁਰੂ ਹੀ ਜਪ ਲਓ, ਭਾਵੇਂ ਮੂਲ ਮੰਤਰ ਵੀ ਜਪ ਸਕਦੇ ਹੋ, ਆਪਣੇ ਕਿਸੇ ਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਵੀ ਸੌਂ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਫਿਕਰ, ਚਿੰਤਾ ਤੇ ਪਰੇਸ਼ਾਨੀ ਵਾਲੀ ਗੱਲ ਮਨ ਦੇ ਉੱਤੇ ਹਾਵੀ ਨਹੀਂ ਕਰਨੀ। ਇਹ ਕੰਮ ਕਰਨ ਦੇ ਲਈ ਸਾਨੂੰ ਪਰਮਾਤਮਾ ਜੀ ਨੇ ਬਹੁਤ ਹੀ ਅਣਮੁੱਲੀਆਂ ਦਾਤਾਂ ਦਿੱਤੀਆਂ ਹਨ। ਇਸ ਲਈ ਕਿਸੇ ਵੀ ਕੰਮ ਦੀ ਚਿੰਤਾ ਦਿਮਾਗ ਤੇ ਹਾਵੀ ਨਹੀਂ ਕਰਨੀ। ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਅਸੀਂ ਗੁਰਬਾਣੀ ਦਾ ਜਾਪ ਕਰਨਾ ਹੈ। ਗੁਰਬਾਣੀ ਦਾ ਪਾਠ ਕਰਨ ਤੋਂ ਪਹਿਲਾਂ ਫਿਰ ਚਿੰਤਾਵਾਂ ਜਾਂ ਪਰੇਸ਼ਾਨੀਆਂ ਤੇ ਬੋਝ ਜਿਹੜਾ ਹੈ ਪਰਮਾਤਮਾ ਦੇ ਨਾਲ ਸਾਂਝਾ ਕਰ ਲੈਣਾ ਹੈ। ਫਿਰ ਆਪਣੇ ਆਪ ਨੂੰ ਮੋਟੀਵੇਟ ਕਰਨ ਦੇ ਲਈ ਆਪਣੇ ਆਪ ਨੂੰ ਇੱਕ ਸ਼ਕਤੀਸ਼ਾਲੀ ਸੰਕਲਪ ਦੇਣਾ ਹੈ, ਸ਼ਕਤੀਸ਼ਾਲੀ ਵਿਚਾਰ ਦੇਣਾ ਹੈ। ਆਪਣੇ ਆਪ ਨੂੰ ਕਹਿਣਾ ਹੈ ਕਿ ਮਨਾ, ਤੂੰ ਤਾਂ ਬਹੁਤ ਸ਼ਕਤੀਸ਼ਾਲੀ ਹੈ, ਤੂੰ ਬੜਾ ਹੀ ਪਾਵਰਫੁਲ ਹੈ, ਤੂੰ ਤਾਂ ਇੰਨਾ ਖੁਸ਼ ਮਿਜ਼ਾਜ ਹੈ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਨਾ ਤੂੰ ਕਿਸੇ ਦਾ ਦਿਲ ਦੁਖਾਉਂਦਾ ਹੈ, ਨਾ ਕੋਈ ਤੇਰਾ ਦੁਖਾ ਸਕਦਾ ਹੈ, ਕਿਉਂਕਿ ਤੇਰੇ ਪਰਮ ਪਿਤਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੇਰੇ ਸਿਰ ਤੇ ਬਣਿਆ ਹੀ ਹੋਵੇਗਾ। ਤੂੰ ਇੱਕ ਤੰਦਰੁਸਤ ਆਤਮਾ ਹੈ, ਤੇਰਾ ਸਰੀਰ ਤੰਦਰੁਸਤ ਤੇ ਨਰੋਆ ਹੈ। ਇਸ ਤਰ੍ਹਾਂ ਦੇ ਵਾਧੇ ਘਾਟੇ ਤਾਂ ਜ਼ਿੰਦਗੀ ਵਿੱਚ ਹੁੰਦੇ ਹੀ ਰਹਿੰਦੇ ਹਨ। ਇਸ ਤਰ੍ਹਾਂ ਆਪਣੇ ਆਪ ਨੂੰ ਸੋਹਣੇ ਸੋਹਣੇ ਵਿਚਾਰ ਦੇ ਕੇ ਹੀ ਸੌਣਾ ਹੈ। ਆਪਣੇ ਮਨ ਅੰਦਰ ਇਹ ਚੀਜ਼ਾਂ ਭਰਨੀਆਂ ਹਨ। ਜਿਸ ਦਿਨ ਸਾਡੀ ਸੋਚ ਵਿੱਚੋਂ ਨੈਗੇਟਿਵਿਟੀ ਬਾਹਰ ਚਲੀ ਗਈ, ਸਾਡੇ ਵਿਚਾਰ ਹੀ ਪੋਜ਼ੀਟਿਵ ਹੋ ਜਾਣਗੇ ਤੇ ਸਾਡੀ ਹੋਈ ਸੋਚ ਪੋਜ਼ੀਟਿਵ ਜਿਹੜੀ ਹੈ ਉਹ ਸਾਡੇ ਦਿਨਾਂ ਨੂੰ ਵਧੀਆ ਕਰ ਦੇਵੇਗੀ। ਸਾਡੀ ਸੋਚ ਹੀ ਸਾਡਾ ਭਵਿੱਖ ਤੈਅ ਕਰਦੀ ਹੈ ਸਾਧ ਸੰਗਤ ਜੀ।
ਸਾਡੀਆਂ ਆਦਤਾਂ ਹੀ ਸਾਡਾ ਭਵਿੱਖ ਤੈਅ ਕਰਦੀਆਂ ਹਨ। ਜੇਕਰ ਅਸੀਂ ਆਪਣੀਆਂ ਆਦਤਾਂ ਬਦਲ ਲਈਆਂ, ਆਪਣੀ ਸੋਚ, ਆਪਣੇ ਵਿਚਾਰਾਂ ਦੇ ਵਿੱਚ ਪੋਜ਼ੀਟਿਵਿਟੀ ਲੈ ਆਏ, ਤਾਂ ਸਭ ਕੁਝ ਬਦਲਣਾ ਬਹੁਤ ਹੀ ਆਸਾਨ ਹੋ ਜਾਵੇਗਾ, ਬੜਾ ਚੰਗਾ ਬਦਲਾਵ ਹੋ ਜਾਵੇਗਾ। ਫਿਰ ਅੱਜ ਤੋਂ ਹੀ ਇਹ ਕੰਮ ਕਰਕੇ ਸੋਈਏ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ। ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਹੀ ਸੌਣਾ ਹੈ। ਪਾਤਸ਼ਾਹ ਜੀ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਜੋ ਵੀ ਚਿੰਤਾਵਾਂ ਬੋਝ ਹਨ, ਉਹ ਵੀ ਗੁਰੂ ਸਾਹਿਬ ਜੀ ਨੇ ਸਾਂਝੀਆਂ ਕਰ ਲੈਣੀਆਂ ਹਨ। ਉਸੇ ਹੀ ਜਾਣਕਾਰੀ ਦੇ ਆਧਾਰ ਤੇ ਫਿਰ ਸਾਡਾ ਅਗਲਾ ਦਿਨ ਸ਼ੁਰੂ ਹੋ ਜਾਵੇਗਾ ਅਤੇ ਜੋ ਵੀ ਆਪਾਂ ਅਗਲੇ ਦਿਨ ਦੇ ਵਿੱਚ ਕੰਮ ਕਰਨੇ ਹਨ, ਉਸ ਬਾਰੇ ਬੜਾ ਹੀ ਚੰਗਾ ਸੋਚ ਕੇ ਹੀ ਸੌਣਾ ਹੈ। ਜੇਕਰ ਅਸੀਂ ਰਾਤ ਨੂੰ ਉਹਨਾਂ ਕੰਮਾਂ ਕਾਰਾਂ ਦੀ ਲਿਸਟ ਬਣਾ ਕੇ ਰੱਖੀਏ, ਕਿਉਂਕਿ ਸਵੇਰੇ ਉੱਠਦਿਆਂ ਸਾਰ ਅਸੀਂ ਬਹੁਤ ਜ਼ਿਆਦਾ ਸਮਾਂ ਇਹ ਸੋਚਣ ਤੇ ਗਵਾ ਲੈਂਦੇ ਹਾਂ ਕਿ ਕਿਹੜਾ ਕੰਮ ਪਹਿਲਾਂ ਕਰਨਾ ਹੈ ਤੇ ਕਿਹੜਾ ਬਾਅਦ 'ਚ ਕਰਨਾ ਹੈ ਤੇ ਕਦੋਂ ਕਰੀਏ। ਜੇਕਰ ਰਾਤ ਨੂੰ ਹੀ ਸੋਚਿਆ ਹੋਵੇਗਾ ਕਿ ਕਿਹੜਾ ਕੰਮ ਪਹਿਲਾਂ ਕਰਨਾ ਤੇ ਕਿਹੜਾ ਬਾਅਦ 'ਚ, ਤਾਂ ਸਾਡੇ ਲਈ ਆਸਾਨੀ ਹੋ ਜਾਵੇਗੀ। ਤਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਕੰਮਾਂ ਕਾਰਾਂ ਦੀ ਵੀ ਲਿਸਟ ਬਣਾ ਲਿਆ ਕਰੋ ਅਤੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਰੱਬ ਦਾ ਨਾਮ ਜਪਣਾ ਹੈ। ਇਹ ਨਹੀਂ ਕਿ ਉੱਠਦਿਆਂ ਸਾਰ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਲੱਗ ਜਾਣਾ ਹੈ। ਇਹ 24 ਘੰਟਿਆਂ ਦੇ ਵਿੱਚੋਂ 22 ਘੰਟੇ ਸਾਨੂੰ ਖਾਣ ਨੂੰ, ਪੀਣ ਨੂੰ, ਸੌਣ ਨੂੰ ਤੇ ਹੰਢਾਉਣ ਨੂੰ, ਆਪਣੇ ਕੰਮ ਧੰਦੇ ਕਰਨ ਨੂੰ ਦਿੱਤੇ ਗਏ ਹਨ, ਪਰ 2.5 ਘੰਟੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਹਨ। ਜੋ ਮਨੁੱਖ ਇਹ 2.5 ਘੰਟਿਆਂ ਦਾ ਦਸਵੰਧ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ, ਆਪਣੇ ਪਰਮਾਤਮਾ ਜੀ ਦੇ ਲਈ ਕੱਢ ਲੈਂਦਾ ਹੈ, ਉਹਨਾਂ ਦੇ ਬਾਕੀ ਜਿਹੜੇ ਘੰਟੇ ਹਨ ਉਹ ਵੀ ਬੜੇ ਹੀ ਸੋਹਣੇ ਬੀਤਦੇ ਹਨ। ਇਸ ਕਰਕੇ ਸਵੇਰੇ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਨੂੰ ਯਾਦ ਕਰਨਾ ਹੈ। ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ, ਫਿਰ ਮਾਲਕ ਦਾ ਸ਼ੁਕਰਾਨਾ ਕਰ ਲਓ, ਫਿਰ ਉਸ ਤੋਂ ਬਾਅਦ ਥੱਲੇ ਜ਼ਮੀਨ ਤੇ ਪੈਰ ਧਰਨੇ ਹਨ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਨਾ ਹੈ। ਜੋ ਵੀ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਪਾਠ ਕਰ ਲਓ, ਜਾਂ ਜੋ ਵੀ ਤੁਸੀਂ ਸ਼ਬਦ ਦਾ ਜਾਪ ਕਰਦੇ ਹੋ, ਜਿਸ ਵੀ ਧਰਮ ਦੇ ਵਿੱਚੋਂ ਹੋ, ਉਸੇ ਹੀ ਤਰੀਕੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰ ਲਓ। ਆਪਣੇ ਗੁਰੂ ਨੂੰ ਯਾਦ ਕਰਦੇ ਹੀ ਰਹੋ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਵੀ ਕਰੋ, ਫਿਰ ਆਪਣੇ ਦੁਨਿਆਵੀ ਕੰਮ ਧੰਦੇ ਸ਼ੁਰੂ ਕਰ ਦਿਓ। ਮਹਾਂਪੁਰਖ ਜੀ ਆਖਦੇ ਹਨ ਕਿ ਸਵੇਰ ਦਾ ਜਪਿਆ ਹੋਇਆ ਨਾਮ ਤੇ ਰਾਤ ਦਾ ਜਪਿਆ ਹੋਇਆ ਨਾਮ ਦੁਨਿਆਵੀ ਕੰਮਾਂ ਧੰਦਿਆਂ ਦੇ ਵਿੱਚ ਬਰਕਤ ਪਾ ਦਿੰਦਾ ਹੈ। ਤੇ ਸਮਝ ਲਓ ਕਿ ਤੁਸੀਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਜ਼ੀਰੋਆਂ ਕਮਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਜ਼ੀਰੋਆਂ ਫਿਰ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲਓ, ਉਹਨਾਂ ਦੀ ਕੀਮਤ ਹੀ ਨਹੀਂ ਪੈਣੀ। ਪਰ ਜੇਕਰ ਉਹਨਾਂ ਜ਼ੀਰੋਆਂ ਦੇ ਅੱਗੇ ਪਹਿਲਾਂ ਇੱਕ ਲੱਗ ਜਾਵੇਗਾ ਤਾਂ ਫਿਰ ਹਰ ਜ਼ੀਰੋ ਦੀ ਕੀਮਤ ਵੱਧ ਜਾਵੇਗੀ। ਇਸ ਜ਼ੀਰੋ ਦੀ ਕੀਮਤ ਕਿਵੇਂ ਵਧੇਗੀ? ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ। ਉਹ ਇੱਕ ਨੂੰ ਕਮਾਉਣਾ ਹੈ ਜਾਪ ਕਰਕੇ ਫਿਰ ਉਸ ਤੋਂ ਬਾਅਦ ਦੁਨਿਆਵੀ ਕੰਮ ਧੰਦੇ ਕਰਨੇ ਹਨ। ਫਿਰ ਉਹ ਸਾਰੇ ਹੀ ਕੰਮਾਂ ਧੰਦਿਆਂ ਦੀ ਕੀਮਤ ਵੀ ਨਾਲ ਹੀ ਨਾਲ ਪੈਣੀ ਸ਼ੁਰੂ ਹੋ ਜਾਵੇਗੀ, ਉਹਨਾਂ ਦੇ ਵਿੱਚ ਬਰਕਤ ਪਵੇਗੀ, ਫਿਰ ਉਹ ਕੰਮ ਕਰਨੇ ਵੀ ਆਸਾਨ ਹੋ ਜਾਣਗੇ। ਸਾਧ ਸੰਗਤ ਜੀ, ਇਹਨਾਂ ਸਾਰੀਆਂ ਹੀ ਗੱਲਾਂ ਨੂੰ ਸੁਣ ਕੇ ਤੁਸੀਂ ਅਜਾਈਂ ਨਾ ਗਵਾ ਲੈਣਾ, ਇਹਨਾਂ ਦੇ ਉੱਤੇ ਅਸਰ ਕਰਨਾ। ਤੁਹਾਡੀ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਅਪਣਾ ਲੈਂਦੇ ਹੋ ਤਾਂ ਸੱਚ ਕਰਕੇ ਜਾਣ ਲੈਣਾ ਕਿ ਅੰਮ੍ਰਿਤ ਵੇਲੇ ਜੇਕਰ ਤੁਸੀਂ ਉੱਠਣਾ ਸ਼ੁਰੂ ਕਰ ਦਿੰਦੇ ਹੋ, ਅਗਲੇ ਦਿਨ ਨੂੰ ਸੋਹਣਾ ਬਣਾ ਲੈਂਦੇ ਹੋ, ਇਹਦੇ ਵਿੱਚ ਰਾਤ ਦੇ ਸਮੇਂ ਦਾ ਸਭ ਤੋਂ ਵੱਡਾ ਯੋਗਦਾਨ ਪੈ ਜਾਵੇਗਾ। ਜੋ ਰਾਤ ਨੂੰ ਪਰਮਾਤਮਾ ਦਾ ਨਾਮ ਸੋਚ-ਸੋਚ ਕੇ ਸੁੱਤੇ ਸੀ, ਤੁਸੀਂ ਜਪ ਕੇ ਸੁੱਤੇ ਸੀ, ਪਰਮਾਤਮਾ ਨੇ ਤੁਹਾਡੇ ਦਿਨ ਦੇ ਸਾਰੇ ਹੀ ਕੰਮਾਂ ਦੇ ਵਿੱਚ ਬਰਕਤ ਪਾ ਦੇਣੀ ਹੈ। ਤੁਸੀਂ ਇਹ ਕੰਮ ਭਾਵੇਂ 21 ਦਿਨ ਕਰਕੇ ਵੇਖ ਲਓ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਹੋਇਆ ਬਦਲਾਵ ਤੁਹਾਨੂੰ ਖੁਦ ਨਜ਼ਰ ਆਵੇਗਾ। ਸਾਧ ਸੰਗਤ ਜੀ, ਜੇਕਰ ਇਸ ਵੀਡੀਓ ਦੀ ਜਾਣਕਾਰੀ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।